ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Sher E Punjab News channel. ਨਵੀਂ ਅਤੇ ਤਾਜ਼ਾ ਅਪਡੇਟ ਲੈ ਕੇ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਪੇਸ਼ ਹੋਏ ਹਾਂ। ਗੱਲ ਕਰਦੇ ਹਾਂ ਕਿ ਮਾਪਿਆਂ ਦਾ ਸੋਹਣਾ ਸੁਨੱਖਾ ਪੁੱਤ ਉਤਾਰ ਦਿੱਤਾ ਮੌਤ ਦੇ ਘਾਟ। ਜੀ ਹਾਂ, ਮਾਮਲਾ ਜਿਹੜਾ ਆ ਅੰਮ੍ਰਿਤਸਰ ਦੇ ਨੇੜਲੇ ਪਿੰਡ ਤੋਂ ਸਾਹਮਣੇ ਆ ਰਿਹਾ, ਜਿੱਥੇ ਫੋਨ ਕਰਕੇ ਪਹਿਲਾਂ ਨੌਜਵਾਨ ਨੂੰ ਘਰੋਂ ਬੁਲਾਇਆ ਜਾਂਦਾ ਹੈ। ਤਾਂ ਨੌਜਵਾਨ ਦੀ ਮਹਿਜ ਉਮਰ ਜਿਹੜੀ ਆ ਉਹ ਉੱਨੀ ਸਾਲ ਦੱਸੀ ਜਾ ਰਹੀ ਹੈ। ਤਾਂ ਬਾਹਰ ਜਾਂਦਾ ਲੜਕਾ, ਤਾਂ ਮਾਪਿਆਂ ਨੂੰ ਲੱਗਦਾ ਕਿ ਬਾਹਰ ਬੱਤੀ ਗਈ ਹੋਈ ਹੈ, ਕੀ ਪਤਾ ਆਪਣੇ ਯਾਰਾਂ ਦੋਸਤਾਂ ਦੇ ਨਾਲ ਕੋਠੇ ਦੇ ਉੱਤੇ ਜਿਹੜਾ ਉਹ ਸੋ ਗਿਆ ਹੋਣਾ ਆ। ਤਾਂ ਰਾਤ ਸਾਰੀ ਜਿਹੜਾ ਆ ਉਹ ਘਰ ਨਹੀਂ ਆਇਆ ਔ- ਤੇ ਮਾਪਿਆਂ ਨੇ ਜਦੋਂ ਸਵੇਰੇ ਜਾ ਕੇ ਕੋਠੇ ਦੇਖਿਆ ਤਾਂ ਉੱਥੇ ਜਿਹੜਾ ਆ ਲੜਕਾ ਨਹੀਂ ਸੀ। ਤਾਂ ਲ- ਪਰਿਵਾਰਕ ਮੈਂਬਰਾਂ ਵੱਲੋਂ ਪਿੰਡ ਦੇ ਵਿੱਚ ਲੱਭਿਆ ਗਿਆ, ਪਰ ਇੰਨੀ ਦੇਰ 'ਚ ਪਿੰਡ ਦੇ ਹੀ ਕੁਝ ਨੌਜਵਾਨ ਆਉਂਦੇ ਨੇ, ਉਹ ਕਹਿੰਦੇ ਨੇ ਕਿ ਤੁਹਾਡੇ ਬੇਟੇ ਦੀ ਲਾਸ਼ ਨੇੜਲੇ ਪਿੰਡ ਦੇ ਵਿੱਚ ਕਿਤੇ ਪਏ ਦੇ ਉੱਤੇ ਪਈ ਹੋਈ ਆ। ਤਾਂ ਜਾ ਕੇ ਜਦੋਂ ਦੇਖਿਆ ਜਾਂਦਾ ਆ ਤਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਚੀਕ ਚਿਹਾੜਾ ਪੈ ਜਾਂਦਾ ਆ, ਕਿਉਂਕਿ ਬੇਟੇ ਦੀ ਲਾਸ਼, ਜਵਾਨ ਪੁੱਤ ਦੀ ਜਿਹੜੀ ਲਾਸ਼ ਆ ਉਹ ਸਾਹਮਣੇ ਦੇਖ ਕੇ ਤਾਂ ਮਾਪਿਓ ਦਾ ਰੋਣਾ ਨਹੀਂ ਬੰਦ ਹੁੰਦਾ, ਕਿਉਂਕਿ ਅ, ਪਤਾ ਨਹੀਂ ਕਿਸ ਦਰਦਨਾਕ ਜਿਹੜੀ ਹੈ ਮੌਤ ਉਸ ਨੂੰ ਦਿੱਤੀ ਗਈ। ਪਰਿਵਾਰਕ ਮੈਂਬਰਾਂ ਨੇ ਕਿਹਾ ਗਿਆ ਕਿ ਸਾਡੀ ਕਿਸੇ ਦੇ ਨਾਲ ਕੋਈ ਲਾਗ ਡਾਟ ਨਹੀਂ ਹੈ, ਤਾਂ ਪਤਾ ਨਹੀਂ ਕਿਉਂ ਸਾਡੇ ਬੇਟੇ ਨੂੰ ਇਸ ਤਰ੍ਹਾਂ ਦੀ ਜਿਹੜੀ ਮੌਤ ਉਹ ਕਿਉਂ ਦਿੱਤੀ ਗਈ, ਕਿਉਂਕਿ ਰਾਤ ਨੂੰ ਫੋਨ ਆਇਆ ਸੀ ਤਾਂ ਫੋਨ ਸੁਣਦੇ ਸਾਰ ਹੀ ਲੜਕਾ ਬਾਹਰ ਗਿਆ, ਤਾਂ ਉਸ ਤੋਂ ਬਾਅਦ ਉਹ ਘਰ ਨਹੀਂ ਆਇਆ।
ਤੇ ਇਹ ਆਪਣੇ ਮੇਰੇ ਤੋਂ ਤੀਸਰੇ ਘਰ ਇਹ ਰਹਿ ਰਹੇ, ਬੜੀ ਮੌਜ ਨਾਲ ਰਹਿ ਰਹੇ ਆ।
ਹੀਰੇ ਭਾਜੀ ਆ ਜਾਓ।
ਕੋਈ ਸ਼ਰਾਬ ਪਿਆਲਾ ਪੀ ਕੇ ਕਿਸੇ ਨਾਲ ਝਗੜਾ, ਕੋਈ ਗੱਲਬਾਤ ਨਹੀਂ ਜੀ, ਤੇ ਮਜ਼ੇ ਦੇ ਨਾਲ ਹੀ ਰਹਿ ਰਹੇ ਆ।
ਹਾਂ,
ਤੇ ਲੜਕਾ ਮੇਰਾ ਜਿਹੜਾ ਉਹ ਰਾਏਪੁਰ ਗੱਡੀ ਚਲਾ ਰਿਹਾ।
ਠੀਕ ਹੈ ਜੀ।
ਇਹ ਰਾਤ ਅੱਠ ਵਜੇ ਦੇ ਨਾਲ ਬੱਤੀ ਗਈ ਆ।
ਹੂੰ
ਜਦੋਂ ਬੱਤੀ ਗਈ ਆ ਉਦੋਂ ਉਹਨੂੰ ਕਿਤੇ ਫੋਨ ਕਰਕੇ ਤੇ ਕੋਠੇ ਤੇ ਸੱਦਿਆ। ਕੋਠੇ ਤੇ ਸੱਦਿਆ ਵਾ ਤੇ ਉਹਦੇ ਤੋਂ ਬਾਅਦ ਉਹ ਕੋਠੇ ਤੋਂ ਉਤਰਿਆ ਨਹੀਂ।
ਹੂੰ
ਤੇ ਬਾਕੀ ਮਾਂ ਉਹਦੀ ਥੱਲੇ ਬੈਠੀ ਆ, ਭਰਾ ਬੈਠਾ, ਭੈਣ ਬੈਠੀ ਆ, ਉਹ ਵਿਹੜੇ ਦੇ ਵਿੱਚ ਆ। ਉਹਨਾਂ ਆਖਿਆ ਵੀ ਹਾਲੇ ਉਤਰਿਆ ਨਹੀਂ। ਫਿਰ ਉਹ ਜਾਂ ਲੰਮੇ ਪੈ ਗਏ ਆ ਜਾਂ ਕਿਸ ਤਰ੍ਹਾਂ ਵੀ ਉਹਨਾਂ ਨੇ ਦਿਨ ਚੜ੍ਹਦੇ ਸਾਕਰ ਗੱਲ ਕਰਨੀ ਵੀ ਕੋਈ ਰੌਲਾ ਰੱਪਾ ਕੋਈ ਉਹਨਾਂ ਨੇ ਨਹੀਂ ਪਾਇਆ।
ਹੂੰ
ਫਿਰ ਮੈਨੂੰ ਜਦੋਂ ਉਹਨਾਂ ਵੇਖਿਆ, ਡੀਕਿਆ ਵਾ ਵੀ ਘਰੇ ਨਹੀਂ ਆਇਆ, ਮੈਨੂੰ ਫਿਰ ਮੈਂ ਸ਼ਹਿਰ ਚਲੇ ਗਿਆ, ਮੈਨੂੰ ਫੋਨ ਕੀਤਾ ਵੀ ਰਾਤ ਦਾ ਚੀਨਾ ਘਰ ਨਹੀਂ ਆਇਆ। ਮੈਂ ਉਹਨਾਂ ਨੂੰ ਗੁੱਸੇ ਹੋਇਆ, ਤੁਸੀਂ ਮੈਨੂੰ ਸਵੇਰ ਦਾ ਕਿਉਂ ਨਹੀਂ ਦੱਸਿਆ? ਬਸ ਇੰਨਾ ਮੈਨੂੰ ਉਦੋਂ ਹੀ ਪਤਾ ਲੱਗਾ ਜਾ ਕੇ। ਤੇ ਹੁਣ ਉਹ ਆਂਦੇ ਆ ਵੀ ਅਸੀਂ ਤੈਨੂੰ ਕੀ ਦੱਸਦੇ ਆ ਕਿ ਚੱਲ ਹੁਣ ਆਉਂਦਾ, ਘੜੀ ਕੁ ਨੂੰ ਆਉਂਦਾ, ਉਡੀਕਦੇ ਰਹੇ ਆ। ਪਰ ਲੱਭਦੇ ਲੱਭਦੇ ਫਿਰ ਇਹ ਲੱਭਣਾ ਸ਼ੁਰੂ ਕਰਤਾ। ਲੱਭਦਿਆਂ ਲੱਭਦਿਆਂ ਇਹਨਾਂ ਨੇ ਆ ਮੁੜ ਕੇ ਸਾਨੂੰ ਆਹ ਮੁੰਡਾ ਲੱਭ।
ਤੁਹਾਨੂੰ ਕੋਈ ਫੋਨ ਆਇਆ? ਕਿਹਨੇ ਕੀਤਾ ਫੋਨ?
ਮੈਨੂੰ ਨਹੀਂ ਫੋਨ ਆਇਆ।
ਕਹਿੰਦੇ ਆ ਨਾ ਵੀ ਬੰਦੇ ਜਿਹਨੇ ਮਾਰਿਆ ਫੋਨ ਕਰਦਾ ਰਿਹਾ।
ਉਹ ਉਸੇ ਮੁੰਡੇ ਨੂੰ ਫੋਨ ਕੀਤਾ,
ਕਿਹੜੇ ਨੂੰ?
ਜਿਹੜਾ ਜਿਹੜਾ ਇਹ ਮਾਰਿਆ, ਇਹਦੇ ਹੀ ਫੋਨ ਦੇ ਉੱਤੇ ਕਿਤੇ ਫੋਨ ਆਇਆ, ਬਸ ਉਹ ਛੱਤ ਤੇ ਚੜ ਗਿਆ।
ਜਦੋਂ ਹੁਣ ਲਾਸ਼ ਕਿਹਨੇ ਦੱਸੀ ਤੁਹਾਨੂੰ ਕਿੱਥੇ ਪਈ ਹੈ?
ਲਾਸ਼ ਜਿਨ੍ਹਾਂ ਨੇ ਮਾਰਿਆ ਉਹਨਾਂ ਨੇ।
ਉਹਨਾਂ ਨੇ?
ਹਾਂਜੀ।
ਕਿੰਨੇ ਵਜੇ ਫੋਨ ਕੀਤਾ ਉਹਨਾਂ ਪਹਿਲਾਂ ਤੁਹਾਨੂੰ?
ਕਿੰਨੇ ਕੁ ਵਜੇ ਫੋਨ ਕੀਤਾ ਮੁੰਡਿਓ, ਅਸੀਂ ਮੈਂ ਤੇ ਅਰਜਨ ਸਾਹਿਬ ਹੋਰਾਂ ਨੂੰ ਸਲਾਹ ਦੇਣ ਵਾਸਤੇ ਗਏ ਹਾਂ।
ਹੂੰ।
ਸਾਨੂੰ ਮਗਰੋਂ ਫੋਨ ਕੀਤਾ ਵੀ ਆਹ ਗੱਲ ਹੋਈ। ਉਦੋਂ ਬੰਦੇ ਜਿਹੜੇ ਉਹਨਾਂ ਨੇ ਦੱਸ ਦਿੱਤਾ ਵੀ ਫਲਾਣਾ।
ਜਿਹੜਾ
ਇਹਦਾ ਰੋਬਿਨ ਹੈ ਮੁੰਡਾ ਇਹ, ਤੇ ਉਹ ਤੇ ਹੈਗਾ ਮੁੰਡਾ, ਇਹਨੂੰ ਛੋਟਾ ਨਾਂ ਦਾ ਚਿੰਨਾ ਹੈਗਾ ਤੇ ਇਹ ਹੈਗਾ ਆਪਣਾ ਦਿਆਲਪੁਰ ਦਾ ਹੈ ਮੁੰਡਾ, ਤੇ ਇੱਥੇ ਸ਼ਾਹਪੁਰ ਦੇ ਵਿੱਚ ਆ ਕੇ ਕਿਸੇ ਬੰਦੇ ਨੇ ਇਹਦੇ ਨਾਲ ਲੜਾਈ ਝਗੜਾ ਕਰਕੇ ਤੇ ਇਹਦਾ ਮਰਡਰ ਕੀਤਾ ਹੈਗਾ।
ਹੈਲੋ ਸਰ, ਕਿੰਨਾ ਸਮਾਂ ਹੋ ਗਿਆ ਕਤਲ ਹੋਏ ਨੂੰ?
ਜੋ ਹਲੇ ਮੈਂ ਹੁਣ ਆਇਆ ਹੀ ਹੈਗਾ।
ਨਵੀਂ ਅਤੇ ਤਾਜ਼ਾ ਅਪਡੇਟ ਵਾਸਤੇ ਸਾਡਾ ਦੇਖਦੇ ਰਹੋ Sher E Punjab News ਚੈਨਲ ਔਰ ਇਸ ਅ, ਚੈਨਲ ਨੂੰ ਲਾਈਕ, ਸ਼ੇਅਰ ਅਤੇ Comment ਕਰਨਾ ਨਾ ਭੁੱਲਣਾ ਔਰ ਨਾਲ ਦੀ ਨਾਲ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਕਿ ਸਮੇਂ-ਸਮੇਂ ਸਿਰ ਸਾਡੀ ਨੋਟੀਫਿਕੇਸ਼ਨਾਂ ਤੁਹਾਨੂੰ ਮਿਲਦੀਆਂ ਰਹਿਣ। ਫਿਲਹਾਲ ਦਿਓ ਮੈਨੂੰ ਇਜਾਜ਼ਤ ਔਰ ਦੇਖਦੇ ਰਹੋ Sher E Punjab News ਚੈਨਲ।